ਕਾਲੀ ਇਕੱਠੇ ਹੋਏ ਹੋ ਕੀ ਨਹੀਂ ਨੂੰ ਮੰਤਰੀ ਦੇ ਕੇ ਆਏ ਹੋ ਸਭ ਤੋਂ ਪਹਿਲਾਂ ਮੇਰੇ ਵੀਰ ਪੱਤਰਕਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹਨੇ ਜਿਹੜੇ ਸਾਡੇ ਵੀਰ ਸਾਡੀ ਗੱਲ ਉੱਪਰ ਪਹੁੰਚਾਉਂਦੇ ਨੇ ਜਿਨ੍ਹਾਂ ਨੇ ਡੀਸੀ ਤੱਕ ਹੀ ਇਹ ਗੱਲ ਸਾਡੀ ਪਹੁੰਚਾਉਣੀ ਆ ਔਰ ਆਡੀਓ ਤੱਕ ਹੀ ਪਹੁੰਚਾਉਣੀ ਆ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਅੱਜ ਜੀ ਅਸੀਂ ਇਕੱਠੇ ਹੋਏ ਆ ਇਸ ਕਰਕੇ ਜਿਹਦੇ ਸਾਡੇ ਜਗਾੜੂ ਜਿਹੜੇ ਨੇ ਤੁਸੀਂ ਦੇਖੀਏ ਸਾਡੀਆਂ ਸਾਡੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾਈਆਂ ਜਿਹਦੇ ਜਗਾੜੂ ਜਿਹੜੇ ਨਜਾਇਜ਼ ਹੀ ਹੁੰਮੜੇ ਹਨ ਇਹਨਾਂ ਨੂੰ ਬੰਦ ਕਰੋਵਾ ਤੇ ਅੱਜ ਹੀ ਇਕੱਠੇ ਹੋਏ ਆ ਇਹਨਾਂ ਨੇ ਕੀ ਨੁਕਸਾਨ ਹੁੰਦਾ ਵਾ ਇਹਨਾਂ ਦਾ ਨੁਕਸਾਨ ਇਹ ਸਾਰੇ ਸਾਡੀ ਪੰਜਾਬ ਸਰਕਾਰ ਨੂੰ ਵੀ ਪਤਾ ਹੈ ਜਿਨ੍ਹਾਂ ਨੇ ਇਹ ਚਾਲੂ ਕੀਤੇ ਆ ਕਿ ਸਾਰਾ ਜਿਹੜਾ ਕਾਰੋਬਾਰ ਤੇ ਸਾਰਾ ਇਹੀ ਚੁੱਕ ਕੇ ਲੈ ਗਏ ਆ ਸਾਨੂੰ ਤਾਂ ਕੋਈ ਕੰਮ ਹੀ ਨਹੀਂ ਮਿਲਦਾ ਇਸ ਕਾਕੇ ਸਾਡਾ ਸਾਡਾ ਨੁਕਸਾਨ ਹੀ ਹੋ ਗਿਆ ਇਹਨਾਂ ਦੇ ਕਰਕੇ ਇਹ ਹਾਸੇ ਦਾ ਕਰਨ ਵੀ ਬੰਦਾ ਜੀ ਕੋਈ ਹਾਂਜੀ ਹਾਂਜੀ ਹਾਸਿਆਂ ਦਾ ਕਰਨ ਵੀ ਬੰਦਾ ਵਾ ਜੀ ਇਹਦਾ ਇੱਕ ਵੇਖੋ ਇਹ ਪੰਜਾਬ ਕੌਂਸਲ ਪੰਜਾਬ ਪੁਲਿਸ ਨੂੰ ਵੀ ਪਤਾ ਹੈ ਕਿ ਜਿਨ੍ਹਾਂ ਦੇ ਵਿੱਚ ਜਗਾੜੂ ਡੇਟਾ ਵੱਜਾ ਇੱਕ ਐਸਐਈ ਆ ਐਸਐਚਾ ਉਹਨਾਂ ਦੀ ਗੱਡੀ ਦੇ ਵਿੱਚ ਜਗਾੜੂ ਜਿਹੜਾ ਵੱਜਾ ਉਹਨੇ ਉਹਨਾਂ ਦੀ ਗੱਡੀ ਤੋੜ ਦਿੱਤੀ ਤੇ ਫਿਰ ਵੀ ਪੁਲਿਸ ਜੜੀਆਂ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ ਸਾਡੀ ਕੀ ਮੰਗਿਆ ਸਾਡੀ ਇਹ ਮੰਗ ਹੈ ਸਾਡੇ ਇਹ ਭਾਈ ਉਹ ਨਹੀਂ ਅੱਗੇ ਦੱਸਣਗੇ ਦੱਸੋ ਭਾਈ ਬੋਲੋ ਜੜਾ ਖਤਰਨਾਕ ਹੈਗੇ ਨੇ ਜਗਾੜੂੜੇ ਮੈਂ ਸਰਦਾਰ ਕੁਲਦੀਪ ਸਿੰਘ ਜੀ ਕਲਨਾਲੋਜੀ ਤੋਂ ਆਇਆ ਮੈਂ ਪ੍ਰਧਾਨ ਸਾਹਿਬ ਦੇ ਸਦਿਤ ਤੋਂ ਆਇਆ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਸੀਗਾ ਇਹ ਜਿਹੜਾ ਜਿਗੜੂ ਰੈਡੀ ਨੇ ਇਹਦੇ ਨਾਲ ਆਮ ਪਬਲਿਕ ਦਾ ਨੁਕਸਾਨ ਹੀ ਹੁੰਦਾ ਹੈ ਔਰ ਸਾਡੀ ਜੂਨੀਅਨ ਦੇ ਸਾਡੀ ਕਾਰੋਬਾਰ ਵੀ ਠੱਪ ਹੋ ਰਿਹਾ ਹੈ ਇਹਨਾਂ ਨੂੰ ਉਪਤੰਤ ਬੰਨ ਕੀਤਾ ਜਾਵੇ ਇਹ ਕੋਈ ਰਜਿਸਟਰ ਵੀ ਆ ਗਈ ਜਾਂ ਨਹੀਂ ਹੈਗੇ ਬਿਲਕੁਲ ਨਹੀਂ ਹੈ ਰਜਿਸਟਰ ਕੋਈ ਤਾਂ ਚੋਰੀ ਵਾਲੇ ਮੋਟਰਸਾਈਕਲ ਵੀ ਉਹਨੇ ਕੋ ਹੋਣਗੇ ਜ਼ਰੂਰ ਇਹਨਾਂ ਨੇ ਅਨਥਰਾਏ ਲੋਡ ਜਿਹੜਾ ਲਦਿਆ ਤੁਸੀਂ ਵੇਖ ਤਨ ਫੋਟੋ ਵੀ ਪੇਸ਼ ਕੀਤੀਆਂ ਨੇ ਤੁਸੀਂ ਵੇਖ ਕੇ ਵੀ ਆ ਗਏ ਨੇ ਬਹੁਤ ਹਾਦਸਿਆਂ ਦੇ ਕਾਰਨ ਇਹ ਬੰਦੇ ਨੇ ਔਰ ਸਾਡੇ ਰੋਜ਼ਗਾਰ ਦੇ ਚੀ ਬਹੁਤ ਯਾਰ ਲੱਤ ਨੇ ਇਹਨਾਂ ਦਾ ਕੋਈ ਕਾਗਜ਼ੀ ਪੱਤਰ ਹੁੰਦਾ ਵਾ ਜੇ ਕੋਈ ਐਕਸੀਡੈਂਟ ਹੋ ਜਾਏ ਫਿਰ ਕਿਦਾਂ ਫੜਾਂਗੇ ਇਹਨੂੰ ਕੁਛ ਨਹੀਂ ਕਾਗਜ਼ੀ ਪੱਤਰ ਕੋਈ ਸੁਣਵਾਈ ਨਹੀਂ ਹੋਈ ਇਹਦੀ ਇਹ ਪੰਜਾਬ ਸਰਕਾਰ ਨੂੰ ਚਾਹੀਦਾ ਤੇ ਛੱਡ ਕੇ ਭੱਜ ਜਾਂਦੇ ਆ ਜੀ ਰਾਜੇ ਤੇਨਦਰ ਗੁਮਾਰ ਬਟਾਲਾ ਜੁਨੀਆ ਤੋਂ ਪ੍ਰਧਾਨ ਕੀ ਕਹਿਣਾ ਚਾਹੋਗੇ ਇਹਦੇ ਆ ਸਹੀ ਕਹਿਣਾ ਚਾਹੁੰਦੇ ਆ ਜਗਾੜੂ ਰੜੇ ਜੜੇ ਹੈਗੇ ਨਾ ਬੰਦ ਕਿਤੇ ਆਣ ਇੱਕ ਬੰਦੇ ਨੇ ਦੱਸਦਾ ਰੜੀਆਂ ਬਣਾ ਕੇ ਅੱਗੇ ਕਿਰਾਏ ਤੇ ਦਿੱਤੀਆਂ ਆ 20 20 ਫੁੱਟ 5 5 ਫੁੱਟ ਪਾਈਪਾਂ 20 20 ਫੁੱਟ ਸਰੀਆ ਇਹ ਲੱਦਦੇ ਆ ਸਾਡਾ ਕੰਮ ਤਾਂ ਸਾਰਾ ਅਸੀਂ ਤਾਂ ਵਹਿਜੀ ਤ ਨਹੀਂ ਦਾਦੇ ਇਹਨਾਂ ਦਾ ਲੰਬਾ ਸਾਨੂੰ ਕੋਈ ਸਾਠੀ ਨਹੀਂ ਪਿਛੇ ਜੇ ਸਾਨੂੰ ਹੁਕਮ ਆਇਆ ਪੀ ਮਤਲਬ ਕੀ ਸੜੀਆਂ ਨਹੀਂ ਦੱਸਣਾ 20 20 ਫੁੱਟ ਵਾਲਾ ਆ ਠੀਕ ਹੈ ਜੀ ਇਹ ਲਦੀ ਜਾਂਦੇ ਆ ਇਹਨਾਂ ਨੂੰ ਕੋਈ ਪੁਸ਼ਕਿਸ਼ ਨਹੀਂ ਇੱਕ ਬੰਦੇ ਨੇ 10 10 ਰੇੜੀਆਂ ਰੇੜੀਆਂ ਗੱਲ ਲਾਈਆਂ ਨੇ ਇੱਕ ਕਾਫੀ ਚਲਾਉਂਦਾ ਤੇ 9 10 ਗੱਡੀਆਂ ਇਹਨਾਂ ਦਾ ਬਣਾ ਕੇ ਕਿਰਾਏ ਤੇ ਦਿੱਤੀਆਂ ਹੀਆਂ ਉਹਦਾ ਵੀ ਕਿਰਾਇਆ ਲਈ ਕਿਉਂ ਤੇਸਰਾ ਸੜਕਾਂ ਜਿਹੜਾ ਮਨਜੀ ਸਾਡੇ ਕੋਲ ਤਾਂ ਕਮੀ ਨਹੀਂ ਕੋਈ ਅਸੀਂ ਤਾਂ ਬਿਲਕੁਲ ਫਰੀ ਬੈਠੇ ਆ ਰੋਟੀ ਖਾ ਕੇ ਆ ਜੀ ਤਾਂ ਨਾਲ ਲੈ ਜੀਦੀ ਆ ਰੋਟੀ ਖਾ ਕੇ ਚੱਜੀ ਤਾਂ ਫੇਰ ਘਰ ਨੂੰ ਰਾਤ ਨੂੰ ਕਾਲੀਦੀ ਆ ਤੇ ਹਾਸਾ ਕਰ ਲਈ ਬੰਦੀ ਆ ਹਾਸਾ ਕਰਨ ਲਈ ਹੈਗਾ ਬੀਬੀ ਫੁੱਟ ਜਿੰਨੇ ਸਰੀਰ ਦਦਣਾ ਇੱਕ ਛੋਟੀ ਜਿਹੀ ਰੜੀ ਹੋਵੇ ਉਹ ਹਾਸਾ ਹੀ ਹਾਸਾ ਆ ਕੋਈ ਉਹਦਾ ਆਪਣੇ ਫਾਇਦਾ ਨਹੀਂ ਕੀ ਮੰਗੇ ਤਾਂ ਜੀ ਸੜਾ ਮੰਗੇ ਇਹ ਬੰਦ ਕਿਥੇ ਹੀ ਕੁਵਾਰੀ ਕਰ ਰਹੀ ਹੈ ਉਹਨਾਂ ਦੇ ਕਰੋ ਕੋਈ ਚੋਰੀ ਦੀ ਮੌਸਮ ਨਹੀਂ ਆ ਗਿਆ ਦੇ ਵਿੱਚ ਬੰਦੇ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੰਦਿਆ ਤੇ ਕਾਰਵਾਈ ਹੁੰਦੀ ਆ ਜਨਾ ਉਹ तकरीबन ਜਿਗਾ 100 ਬੰਦੇ ਉਹਦੇ ਵਿੱਚ 95% ਚੋਰੀ ਦੇ